ਤੁਹਾਡੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਕੁਝ ਨਹੀਂ ਛੱਡਣਾ ਹੈਗਾ। ਗੱਡੀਆਂ ਬਾਹਰੇ ਖੜੀਆਂ ਹੁੰਦੀਆਂ ਨੇ, ਮੋਟਰਸਾਈਕਲ ਖੜੇ ਹੁੰਦੇ ਨੇ, ਟਰੈਕਟਰ ਖੜੇ ਹੁੰਦੇ ਨੇ ਨਾ, ਕੁਝ ਨਹੀਂ ਛੱਡਣਾ ਬਈ ਇਹਨਾਂ ਨੇ। ਤੁਹਾਨੂੰ ਦਿਖਾਉਣਾ ਇਹ ਚੋਰੀ ਕਿਵੇਂ ਕਰਦੀਆਂ ਨੇ, ਕੀ ਲੈ ਕੇ ਜਾਣਗੀਆਂ ਚੱਕ ਕੇ। ਦੇਖਿਓ, ਉਹ ਬੈਠ ਗਈ ਇੱਕ ਬਾਹਰੇ ਖੜੀ ਆ, ਇੱਕ ਇਹ ਕਮਰੇ ਦੇ ਅੰਦਰ ਗਈ ਹੋਈ ਆ ਜਨਾਨੀ ਅੰਦਰ। ਆਹ ਛੱਡਤਾ ਵੀਰੇ ਏਸੀ ਇਹਨੇ। ਕਮਾਲ ਆ, ਤੁਸੀਂ ਸੋਚਿਆ ਹੋਣਾ ਹੱਦ ਹੋ ਗਈ ਯਾਰ ਇਹਨਾਂ ਦ- ਔਰਤਾਂ ਦੀ ਜਮੀ ਦਿਨ ਦਿਹਾੜੇ ਨਾਲੇ ਤੇ ਰਾਤ ਨੂੰ ਵੀ, ਰਾਤ ਨੂੰ ਨਹੀਂ ਨਾ ਸਿਰਫ ਦਿਨੇ ਚੋਰੀ। ਆਪਦੇ ਵੀਰੇ ਰਿਸ਼ਤੇਦਾਰਾਂ ਨੂੰ ਭੇਜੋ ਵੀਡਿਓ, ਰਿਸ਼ਤੇਦਾਰਾਂ ਨੂੰ WhatsApp ਰਾਹੀਂ ਭੇਜ ਦਿਓ, ਚਾਹੇ Facebook ਰਾਹੀਂ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਠੀਕ ਹੈ, ਆਪਦੇ ਦੁਕਾਨ ਦਾ, ਦੁਕਾਨਾਂ ਦੀ, ਟਰੈਕਟਰਾਂ ਦੀ, ਜਿਹੜੇ ਬਾਹਰ ਸੰਦ ਖੜੇ ਨੇ ਨਾ, ਇਹ ਜਦੋਂ ਇਹ ਆ ਗਏ ਇਹਨਾਂ ਤੇ ਵੀਰੇ ਨਿਗਾਹ ਰੱਖਿਓ, ਆਪਦੀ ਨਿਗਾਹ ਰੱਖਿਆ ਕਰੋ ਨਿਗਾਹ। ਹੋ ਸਕਦਾ ਜੇ ਇਹਨਾਂ ਨੂੰ ਪਿੰਡੋਂ ਅੰਦਰੋਂ ਵੜਨੋਂ ਬੰਦ ਕਰ ਦੋ ਤਾਂ ਸਭ ਤੋਂ ਵਧੀਆ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਆਪਾਂ, ਸ਼ਹਿਰ ਦੇ ਲੋਕਾਂ ਨੂੰ ਵੀਰੇ, ਜਿਹੜੇ ਤੁਹਾਡੇ ਕਲੋਨੀਆਂ ਦੇ ਵਿੱਚ ਇਹ ਫਿਰਦੀਆਂ ਨੇ ਨਾ, ਧਿਆਨ ਰੱਖਿਆ ਕਰੋ ਧਿਆਨ। ਇਹ ਮਾਸੂਮ ਨਹੀਂ ਹੈਗੀਆਂ ਮਾਸੂਮ, ਇਹ ਚੋਰਾਂ ਨੇ ਚੋਰਾਂ। ਇਹ ਤਾਂ ਇੱਕ ਬਹਾਨਾ ਭਾਲਿਆ ਹੋਇਆ ਮਗਰ ਝੁੱਗੀ ਚੱਕ ਕੇ ਤੁਰਨ ਦਾ, ਫਿਰ ਇਹਦੇ ਵਿੱਚ ਸਮਾਨ ਵੀ ਸਿੱਟ ਕੇ ਲੈ ਕੇ ਜਾਂਦੀਆਂ ਨੇ। ਜਿਹੜਾ ਆਪਾਂ ਕਹਿੰਦੇ ਨੇ ਵਿਹੜੇ 'ਚੋਂ ਯਾਰ ਆਹ ਚੀਜ਼ ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਇਹਨਾਂ ਦੀ ਇੱਕ ਮਿਹਰਬਾਨੀਆਂ ਹੁੰਦੀਆਂ ਨੇ ਕਿ ਇਹਨਾਂ ਦੀਆਂ। ਤੁਸੀਂ ਆਹ ਦੇਖੋ ਯਾਰ, ਹੱਦ ਹੋ ਗਈ, ਏਸੀ ਸਿੱਟ ਕੇ ਲੈ ਗਈਆਂ ਯਾਰ। ਏਸੀ ਨਾਲੇ ਇਕੱਲੇ ਬੰਦੇ ਸੀ ਚੱਕਿਆ ਨਹੀਂ ਜਾਂਦਾ ਬਾਈ। ਹੱਦ ਹੋ ਗਈ ਯਾਰ। ਆਹ ਸਿੱਟਤਾ ਏਸੀ, ਦੇਖੋ ਭੱਜੀ ਫਿਰਦੀ ਆ ਭੱਜੀ। ਉਹ ਦੇਖ ਤਾਰਾਂ ਕਿਵੇਂ ਪੱਟਦੀਆਂ ਨੇ ਉਹ। ਹੱਦ ਆ ਯਾਰ ਇਹਨਾਂ ਲੋਕਾਂ ਕਣੀਆਂ, ਦੇਖ ਲਾ। ਹੁਣ ਆਪਾਂ ਨੂੰ ਕੀ ਪਤਾ ਲੱਗ ਝੁੱਗੀ ਦੇ ਵਿੱਚ ਕੀ ਆ ਬਈ। ਨਾਲੇ ਵੀ ਪੁਰਾਣੀ ਚੋਰੀ ਨਹੀਂ ਹੈਗੀ, ਤਾਜ਼ੀ ਚੋਰੀ ਆ, ਚਾ- ਤਾਜ਼ੀ ਚੌਥੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਦੋ ਹਜ਼ਾਰ ਚੌਵੀ ਬੁੱਧਵਾਰ ਦਿਨ ਦੋ ਵੱਜ ਕੇ ਪੰਤਾਲੀ ਮਿੰਟ ਤੇ ਪੌਣੇ ਤਿੰਨ ਵਜੇ ਚੋਰੀ ਹੋਈ ਹੈ ਇਹ। ਦੇਖੋ ਸਿਖਰ ਦੁਪਹਿਰੇ ਪਿੰਡ ਦੇ ਵਿੱਚ। ਇਹਨਾਂ ਦਾ ਧਿਆਨ ਰੱਖਿਆ ਕਰੋ ਵੀ ਇਹਨਾਂ ਤੇ ਵਿਸ਼ਵਾਸ ਨਾ ਰੱਖਿਓ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਆ, ਆਪਦੀਆਂ ਕਲੋਨੀਆਂ 'ਚ ਜੇ ਵੜਦੀਆਂ ਨੇ ਵੜਨ ਨਾ ਦਿਓ।
ਅੰਦਰ ਅੰਦਰ ਵੜ ਕੇ
ਇਹ ਕਿਵੇਂ ਗੇੜੇ ਕੱਢ ਰਹੀ ਆ।
ਫੋਨ ਕਰ
ਆਪਦੇ ਸਮਾਨ ਦਾ ਧਿਆਨ ਰੱਖਿਆ ਕਰੋ ਵੀਰੇ ਹੁਣ ਧਿਆਨ। ਉਹ ਸਿੱਟਤਾ ਸਿੱਟਤਾ ਉਹ ਸੀ। ਜੇ ਹੁਣ ਬਾਹਰੇ ਸਮਾਨ ਪਿਆ ਹੁੰਦਾ ਬਈ, ਜੇ ਪਿੰਡ 'ਚ ਇਹ ਫਿਰਦੀਆਂ ਨੇ, ਧਿਆਨ ਰੱਖਿਆ ਕਰੋ, ਗਾਇਬ ਹੋਊ ਸਮਾਨ ਤੁਹਾਡਾ ਹੁਣ।
ਆ ਬੰਦ ਕਰ ਦੇ, ਇੱਥੇ ਰੋਕੂੰ ਇੱਥੋਂ।
ਇਹ ਛੋਟੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਕੁਝ ਨਹੀਂ ਛੱਡਣਾ ਹੈਗਾ। ਗੱਡੀਆਂ ਬਾਹਰੇ ਖੜੀਆਂ ਹੁੰਦੀਆਂ ਨੇ, ਮੋਟਰਸਾਈਕਲ ਖੜੇ ਹੁੰਦੇ ਨੇ, ਟਰੈਕਟਰ ਖੜੇ ਹੁੰਦੇ ਨੇ ਨਾ, ਕੁਝ ਨਹੀਂ ਛੱਡਣਾ ਬਈ ਇਹਨਾਂ ਨੇ। ਤੁਹਾਨੂੰ ਦਿਖਾਉਣਾ ਇਹ ਚੋਰੀ ਕਿਵੇਂ ਕਰਦੀਆਂ ਨੇ, ਕੀ ਲੈ ਕੇ ਜਾਣਗੀਆਂ ਚੱਕ ਕੇ। ਦੇਖਿਓ, ਉਹ ਬੈਠ ਗਈ ਇੱਕ ਬਾਹਰੇ ਖੜੀ ਆ, ਇੱਕ ਇਹ ਕਮਰੇ ਦੇ ਅੰਦਰ ਗਈ ਹੋਈ ਆ ਜਨਾਨੀ ਅੰਦਰ। ਆਹ ਛੱਡਤਾ ਵੀਰੇ ਏਸੀ ਇਹਨੇ। ਕਮਾਲ ਆ, ਤੁਸੀਂ ਸੋਚਿਆ ਹੋਣਾ ਹੱਦ ਹੋ ਗਈ ਯਾਰ ਇਹਨਾਂ ਦ- ਔਰਤਾਂ ਦੀ ਜਮੀ ਦਿਨ ਦਿਹਾੜੇ ਨਾਲੇ ਤੇ ਰਾਤ ਨੂੰ ਵੀ, ਰਾਤ ਨੂੰ ਨਹੀਂ ਨਾ ਸਿਰਫ ਦਿਨੇ ਚੋਰੀ। ਆਪਦੇ ਵੀਰੇ ਰਿਸ਼ਤੇਦਾਰਾਂ ਨੂੰ ਭੇਜੋ ਵੀਡਿਓ, ਰਿਸ਼ਤੇਦਾਰਾਂ ਨੂੰ WhatsApp ਰਾਹੀਂ ਭੇਜ ਦਿਓ, ਚਾਹੇ Facebook ਰਾਹੀਂ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਠੀਕ ਹੈ, ਆਪਦੇ ਦੁਕਾਨ ਦਾ, ਦੁਕਾਨਾਂ ਦੀ, ਟਰੈਕਟਰਾਂ ਦੀ, ਜਿਹੜੇ ਬਾਹਰ ਸੰਦ ਖੜੇ ਨੇ ਨਾ, ਇਹ ਜਦੋਂ ਇਹ ਆ ਗਏ ਇਹਨਾਂ ਤੇ ਵੀਰੇ ਨਿਗਾਹ ਰੱਖਿਓ, ਆਪਦੀ ਨਿਗਾਹ ਰੱਖਿਆ ਕਰੋ ਨਿਗਾਹ। ਹੋ ਸਕਦਾ ਜੇ ਇਹਨਾਂ ਨੂੰ ਪਿੰਡੋਂ ਅੰਦਰੋਂ ਵੜਨੋਂ ਬੰਦ ਕਰ ਦੋ ਤਾਂ ਸਭ ਤੋਂ ਵਧੀਆ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਆਪਾਂ, ਸ਼ਹਿਰ ਦੇ ਲੋਕਾਂ ਨੂੰ ਵੀਰੇ, ਜਿਹੜੇ ਤੁਹਾਡੇ ਕਲੋਨੀਆਂ ਦੇ ਵਿੱਚ ਇਹ ਫਿਰਦੀਆਂ ਨੇ ਨਾ, ਧਿਆਨ ਰੱਖਿਆ ਕਰੋ ਧਿਆਨ। ਇਹ ਮਾਸੂਮ ਨਹੀਂ ਹੈਗੀਆਂ ਮਾਸੂਮ, ਇਹ ਚੋਰਾਂ ਨੇ ਚੋਰਾਂ। ਇਹ ਤਾਂ ਇੱਕ ਬਹਾਨਾ ਭਾਲਿਆ ਹੋਇਆ ਮਗਰ ਝੁੱਗੀ ਚੱਕ ਕੇ ਤੁਰਨ ਦਾ, ਫਿਰ ਇਹਦੇ ਵਿੱਚ ਸਮਾਨ ਵੀ ਸਿੱਟ ਕੇ ਲੈ ਕੇ ਜਾਂਦੀਆਂ ਨੇ। ਜਿਹੜਾ ਆਪਾਂ ਕਹਿੰਦੇ ਨੇ ਵਿਹੜੇ 'ਚੋਂ ਯਾਰ ਆਹ ਚੀਜ਼ ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਇਹਨਾਂ ਦੀ ਇੱਕ ਮਿਹਰਬਾਨੀਆਂ ਹੁੰਦੀਆਂ ਨੇ ਕਿ ਇਹਨਾਂ ਦੀਆਂ। ਤੁਸੀਂ ਆਹ ਦੇਖੋ ਯਾਰ, ਹੱਦ ਹੋ ਗਈ, ਏਸੀ ਸਿੱਟ ਕੇ ਲੈ ਗਈਆਂ ਯਾਰ। ਏਸੀ ਨਾਲੇ ਇਕੱਲੇ ਬੰਦੇ ਸੀ ਚੱਕਿਆ ਨਹੀਂ ਜਾਂਦਾ ਬਾਈ। ਹੱਦ ਹੋ ਗਈ ਯਾਰ। ਆਹ ਸਿੱਟਤਾ ਏਸੀ, ਦੇਖੋ ਭੱਜੀ ਫਿਰਦੀ ਆ ਭੱਜੀ। ਉਹ ਦੇਖ ਤਾਰਾਂ ਕਿਵੇਂ ਪੱਟਦੀਆਂ ਨੇ ਉਹ। ਹੱਦ ਆ ਯਾਰ ਇਹਨਾਂ ਲੋਕਾਂ ਕਣੀਆਂ, ਦੇਖ ਲਾ। ਹੁਣ ਆਪਾਂ ਨੂੰ ਕੀ ਪਤਾ ਲੱਗ ਝੁੱਗੀ ਦੇ ਵਿੱਚ ਕੀ ਆ ਬਈ। ਨਾਲੇ ਵੀ ਪੁਰਾਣੀ ਚੋਰੀ ਨਹੀਂ ਹੈਗੀ, ਤਾਜ਼ੀ ਚੋਰੀ ਆ, ਚਾ- ਤਾਜ਼ੀ ਚੌਥੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਦੋ ਹਜ਼ਾਰ ਚੌਵੀ ਬੁੱਧਵਾਰ ਦਿਨ ਦੋ ਵੱਜ ਕੇ ਪੰਤਾਲੀ ਮਿੰਟ ਤੇ ਪੌਣੇ ਤਿੰਨ ਵਜੇ ਚੋਰੀ ਹੋਈ ਹੈ ਇਹ। ਦੇਖੋ ਸਿਖਰ ਦੁਪਹਿਰੇ ਪਿੰਡ ਦੇ ਵਿੱਚ। ਇਹਨਾਂ ਦਾ ਧਿਆਨ ਰੱਖਿਆ ਕਰੋ ਵੀ ਇਹਨਾਂ ਤੇ ਵਿਸ਼ਵਾਸ ਨਾ ਰੱਖਿਓ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਆ, ਆਪਦੀਆਂ ਕਲੋਨੀਆਂ 'ਚ ਜੇ ਵੜਦੀਆਂ ਨੇ ਵੜਨ ਨਾ ਦਿਓ।
ਅੰਦਰ ਅੰਦਰ ਵੜ ਕੇ
ਇਹ ਕਿਵੇਂ ਗੇੜੇ ਕੱਢ ਰਹੀ ਆ।
ਫੋਨ ਕਰ
ਕੈਮਰਾ।
ਆਪਦੇ ਸਮਾਨ ਦਾ ਧਿਆਨ ਰੱਖਿਆ ਕਰੋ ਵੀਰੇ ਹੁਣ ਧਿਆਨ। ਉਹ ਸਿੱਟਤਾ ਸਿੱਟਤਾ ਉਹ ਸੀ। ਜੇ ਹੁਣ ਬਾਹਰੇ ਸਮਾਨ ਪਿਆ ਹੁੰਦਾ ਬਈ, ਜੇ ਪਿੰਡ 'ਚ ਇਹ ਫਿਰਦੀਆਂ ਨੇ, ਧਿਆਨ ਰੱਖਿਆ ਕਰੋ, ਗਾਇਬ ਹੋਊ ਸਮਾਨ ਤੁਹਾਡਾ ਹੁਣ।
ਉਹ ਬੰਦ ਕਰ ਦੇ, ਇੱਥੇ ਰੋਕੂੰ ਇੱਥੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।